ਮੇਰਾ ਨਾਮ ਸਿਮਰਨਜੀਤ ਹੈ, ਮੇਰਾ ਦਿਓਰ ਲੱਗਦਾ ਹੈ। ਹਾਂਜੀ, ਮੈਂ ਤੁਹਾਨੂੰ ਦੱਸਣੀ ਆ ਸਾਰੀ ਗੱਲਬਾਤ। ਇਹ ਰੇਲਵੇ 'ਚ ਨੌਕਰੀ ਕਰਦਾ ਸੀ। ਇਹਨੂੰ ਉਹਨੂੰ ਬਹਾਨਾ ਮਾਰ ਕੇ ਆਪਣੇ ਘਰ ਲੈ ਗਈ, ਠੀਕ ਹੈ। ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਹ ਸਟਾਇਆ, ਕੀ ਕੀਤਾ ਕੀ ਨਹੀਂ ਕੀਤਾ। ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ 'ਚ ਸੁੱਟ ਗਈ। ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਹੈ ਲਾਸਟ ਟਾਈਮ ਤੇ ਕਿ ਮੈਂ ਚਿੱਟਾ ਚਿੱਟਾ ਗੁੜ ਨਾਲ ਖਾਦਾ। ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ। ਅਸੀਂ ਉਹਨੂੰ ਰਾਤ 12:30 ਵਜੇ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਸਾਨੂੰ ਰੈਫਰ ਕਰਤਾ, ਕਹਿੰਦੇ ਪੇਸ਼ੈਂਟ ਤੁਹਾਡਾ ਬੜਾ ਸੀਰੀਅਸ ਆ। ਅੱਛਾ, ਮੈਂ ਤੇ ਮੇਰੇ ਦਿਓਰ ਗਏ। ਅਸੀਂ ਐਸਕੇਆਰ ਪਹਿਲਾਂ ਅਬਰੋਲ ਦੇ ਚਲ ਗਏ। ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡਾ ਪੇਸ਼ੈਂਟ ਬੜਾ ਸੀਰੀਅਸ ਆ। ਅਸੀਂ ਉੱਥੋਂ ਰੈਫਰ ਕਰਕੇ ਅਸੀਂ ਐਸਕੇਆਰ ਹਸਪੀਟਲ ਚਲ ਗਏ। ਉੱਥੇ ਸਾਡਾ ਪੇਸ਼ੈਂਟ ਰਿਹਾ ਹਫ਼ਤਾ ਇੱਕ ਵੈਂਟੀਲੇਟਰ ਤੇ, ਠੀਕ ਹੈ। ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਸਾਡੀ ਰਿਪੋਰਟ 'ਚ ਇਹ ਆਇਆ, ਡਾਕਟਰ ਸਾਹਿਬ ਨੇ ਇਹ ਬੋਲਿਆ ਕਿ ਇਹਨਾਂ ਨੇ ਡਰੱਗਸ ਕੀਤੀ ਦੀ ਆ, ਠੀਕ ਹੈ। ਸਾਨੂੰ ਇਨਸਾਫ ਚਾਹੀਦਾ ਔਰ ਸਾਨੂੰ ਨਹੀਂ ਪਤਾ ਉਹ ਜਨਾਨੀ ਨਹੀਂ ਸਾਨੂੰ ਮਿਲੀ। ਜੇ ਤੈਨੂੰ ਇਦਾਂ ਦਾ ਪਤਾ ਹੈ, ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ। ਉਹ ਸਾਡੀ ਗਲੀ 'ਚ ਸੁੱਟ ਗਈ। ਜਿਹੜੇ ਮੇਰੇ ਸਹੁਰਾ ਸਾਹਿਬ ਸੀ, ਉਹਨਾਂ ਨੂੰ ਉਹਨਾਂ ਨੇ ਪਿਓ ਬਣਾਏ ਦਾ ਸੀ। ਹਾਂ, ਤੇ ਸਾਨੂੰ ਨਹੀਂ ਪਤਾ ਅੱਗੇ ਇਹਨਾਂ ਆਪਣੀ ਭੈਣ ਦੇ, ਇਹਦੀ ਭੈਣ ਦੇ ਮੁੰਡੇ ਡਰੱਗਸ ਕਰਦੇ ਸੀ, ਠੀਕ ਹੈ। ਉਹਦੀ ਵਜ੍ਹਾ ਨਾਲ ਇਹਨੇ ਸਾਡਾ ਇੱਧਰ ਦਾ ਤੇ ਸਾਨੂੰ ਇਨਸਾਫ ਚਾਹੀਦਾ। ਮੈਂ ਹਫਤਾ 15 ਦਿਨ ਇਹਦੇ ਨਾਲ ਹਸਪੀਟਲ ਰਹੀ ਹਾਂ। ਰਿਪੋਰਟਾਂ 'ਚ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਕਿ ਪੂਰਾ ਗਰਭ ਦਿੱਤਾ ਕਿ ਰਿਪੋਰਟਾਂ 'ਚ ਜੋ ਆਏਗਾ ਉਹੀ ਪੋਸਟਮਾਰਟਮ ਚ ਆਉਣਾ। ਰਿਪੋਰਟਾਂ 'ਚ ਆਹੀ ਆਇਆ ਕਿ ਇਹਨੇ ਡਰੱਗਸ ਕੀਤੀ ਸੀ, ਓਵਰਡੋਜ਼ ਹੋ ਗਈ ਦੀ। ਸਾਡੀ ਮੰਗ ਆਈ ਆ, ਸਾਨੂੰ ਇਨਸਾਫ ਚਾਹੀਦਾ। ਹਾਂ, ਸਾਡੀ ਕੋਈ ਨਹੀਂ ਪੁਲਿਸ ਵਾਲਿਆਂ ਨੇ ਸੁਣੀ। ਅਗਰ ਉਹਨਾਂ ਦੀ ਸੁਣੀ, ਅਸੀਂ ਡਿਸਚਾਰਜ ਹੋ ਗਏ, ਕੱਲ ਘਰ ਆ ਗਏ। ਪੁਲਿਸ ਵਾਲਿਆਂ ਨੇ ਜਾ ਕੇ ਐਸਕੇਆਰ ਔਰ ਡਾਕਟਰਾਂ ਨੂੰ ਤੇ ਧਮਕੀਆਂ ਦਿੱਤੀਆਂ ਕਿ ਤੁਸੀਂ ਪੇਸ਼ੈਂਟ ਮਾਰ ਕੇ ਘਰ ਭੇਜਤਾ। ਇਹ ਕੋਈ ਇਨਸਾਫ, ਇਹ ਕੋਈ ਗੱਲ ਆ? ਕੋਈ ਡਾਕਟਰ ਇਦਾਂ ਕਰ ਸਕਦੇ ਆ?
ਕਹਿੰਦੀ 20,000 ਲੈ ਲਓ, ਕਦੇ ਕਹਿੰਦੀ 20,000 ਲੈ ਲਓ, ਕਦੇ ਕਹਿੰਦੀ 50,000 ਲੈ ਲਓ। ਉਹ ਜੇ ਤੇਰਾ ਕਸੂਰ ਨਹੀਂ, ਉਹ ਤੂੰ ਪੈਸਿਆਂ ਨੂੰ ਕਿਉਂ ਦੇ ਕਰਨੀ ਆ? ਉਹ ਤੁਸੀਂ ਕਿਉਂ ਪੈਸੇ ਦੇ ਕਰਨੀ ਆ? ਉਹ ਮੇਰਾ ਪੋਤੇ ਨੂੰ ਮਾਰ ਕੇ ਸੁੱਟ ਦਿੱਤਾ।
ਦੇਖੋ, ਕੱਲ ਇੱਕ ਪੁਲਿਸ ਸਟੇਸ਼ਨ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਜੁਨ ਨਾਂ ਦਾ ਮੁੰਡਾ, ਆਲੇ ਚੱਕ ਦਾ ਰਹਿਣ ਵਾਲਾ, ਉਹਦੀ ਡਿਊਰਿੰਗ ਟ੍ਰੀਟਮੈਂਟ ਜਿਹੜੀ ਹੈ ਉਹ ਡੈਥ ਹੋ ਗਈ ਹੈ ਔਰ ਘਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਕਿਸੇ ਇਹਦੇ ਵਿੱਚ ਕੋਈ ਫਾਉਲ ਪਲੇ ਨਾ ਹੋਏ। ਸੋ ਅੱਜ ਉਹਨਾਂ ਨੇ ਆਪਣੇ ਮਰੇ ਹੋਏ ਬੰਦੇ ਦੀ ਡੈੱਡ ਬੋਡੀ ਚੌਂਕ ਚ ਲੈ ਆਂਦੀ ਸੀ। ਸੋ ਐਸਐਚਓ ਸਾਹਿਬ ਨੂੰ ਵੀ ਨਾ ਹੀ ਉਹ ਆ ਕੇ ਮਿਲੇ, ਨਾ ਉਹਨਾਂ ਕੋਈ ਸਟੇਟਮੈਂਟ ਦੇ ਰਹੇ ਸੀ ਰਾਤ। ਸੋ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਪਣੀ ਸਟੇਟਮੈਂਟ ਲਿਖਾਓ ਔਰ ਐਜ਼ ਪਰ ਲਾ ਜੋ ਕਾਰਵਾਈ ਬਣਦੀ ਆਪਾਂ ਕਰ ਦਿੰਦੇ ਆ, ਪੋਸਟਮਾਰਟਮ ਕਰਾਉਂਦੇ ਆ, ਜੋ ਕਾਜ਼ ਆਫ ਡੈਥ ਆਏਗੀ ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ। ਸੋ I hope ਕਿ ਉਹ ਆਪਣੇ ਐਸਐਚਓ ਸਾਹਿਬ ਕੋਲ ਬੈਠੇ ਆ, ਆਪਣੀ ਸਟੇਟਮੈਂਟ ਲਿਖਾ ਰਹੇ ਆ, ਤੋ ਜੈ ਐਜ਼ ਪਰ ਲਾ ਜੋ ਬਣਦਾ ਉਹ ਆਪਾਂ ਕਾਰਵਾਈ ਕਰ ਦਿਆਂਗੇ। ਦੇਖੋ, ਮੈਂ ਇੱਕ ਇੱਕ ਦੀ ਅਜੇ ਕਿਸੇ ਵੀ ਕੋਈ ਵੀ ਸ਼ਬਦ ਮੈਂ ਔਨ ਮੀਡੀਆ ਬੋਲਣ ਤੋਂ ਪਹਿਲਾਂ ਬੇਨਤੀ ਕਰਾਂਗਾ ਵੀ ਕਈ ਜਿਹੜੀਆਂ ਮੈਡੀਕਲ ਸਪੋਰਟ ਹੁੰਦੀਆਂ, ਵਕਤ ਆਉਣ ਤੇ ਆਪਾਂ ਰਿਵੀਲ ਕਰਾਂਗੇ। ਆਪਾਂ ਨਹੀਂ ਚਾਹੁੰਦੇ ਵੀ ਇਸ ਵੇਲੇ ਕੋਈ ਮੈਡੀਕਲ ਰਿਪੋਰਟ ਜਿਹੜੀ ਆ ਉਹ ਪਬਲਿਕ ਕੀਤੀ ਜਾਏ, ਤਾਂ ਕਿ ਕਿਸੇ ਦਾ ਕੋਈ ਪਰਿਵਾਰ ਪਿਛਲੇ 4-5 ਦਿਨ ਦੀ ਉਹ ਬਾਕੀ ਜਿਹੜੇ ਇਹਦਾ ਸੋ ਡਾਕੂਮੈਂਟਰੀ ਐਵੀਡੈਂਸ ਹੈ ਸਾਡੇ ਕੋਲ, ਜੋ ਸਬੂਤ ਹੈ, ਉਹ ਆਪਾਂ ਹਸਪੀਟਲ ਦੇਵਾਂਗੇ। ਜੋ ਉਹਦੇ ਮੁਤਾਬਕ ਪੋਸਟਮਾਰਟਮ ਦੀ ਜੋ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਜੋ ਉਹ ਅਜੇ ਆਏ ਨਹੀਂ ਸਾਡੇ ਕੋਲ, ਆ ਰਹੇ ਨਾ, ਸੋ ਆਪਾਂ ਜੋ ਉਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਜੋ ਸਹੀ ਤੱਥ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਅਸੀਂ ਧਰਨਾ ਬਿਲਕੁਲ ਚੁਕਾ ਦਿੱਤਾ ਹੁਣ ਆਪਾਂ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਇਹਦੇ ਨਾਲ ਪਬਲਿਕ ਪਰੇਸ਼ਾਨ ਹੁੰਦੀ ਹੈ, ਆਪਾਂ ਉਹ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਈ। ਬਾਕੀ ਜੋ ਕਾਨੂੰਨ ਕਹਿੰਦਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ, ਕਿਉਂ ਨਹੀਂ ਕੀਤੀ ਜਾਏਗੀ? ਬਟ ਆਮ ਪਬਲਿਕ ਬੇਵਜ੍ਹਾ ਪਰੇਸ਼ਾਨ ਨਹੀਂ ਹੋਣੀ ਚਾਹੀਦੀ।